ਆਜੇ ਨਵੀਂ ਰਚਣੀ ਪੰਜਾਬੀ ਦੀ ਪੁਆਇਟਰੀ।
ਸੌ ਸੌ ਪ੍ਰਣਾਮ ਰਚਿਆ ਰੰਗਲਾ ਜਹਾਨ ਜੀ ਨੇ। ਪੰਜ ਵੇਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਦ। ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਨ ਮਾਂ ਪਿਤਾ ਦਾ ਕਰਾਂ ਧੰਨਵਾਦ। ਤੀਸਰਾ ਨੰਬਰ ਜਿਹੜਾ ਵਿੱਦਿਆ ਪੜ੍ਹਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ ਉਸਤਾਦ। ਬਾਬੂ ਜੀ ਖਿਲਾਰ ਦੋ ਫਲਾਵਰ ਦੀਵਾਨ ਵਿੱਚ, ਚੁਗ ਲੈਣ ਕਵੀ ਪ੍ਰਚਾਰਕ ਸਨਤ ਸਾਧ।
ਦਸ ਅਵਤਾਰਾਂ ਦੀ ਕਰਾਂ ਸਿਫਤ ਲਗਾ ਕਰ ਰੀਝ, ਵਿਦਿਆ ਹੋ ਗਏ ਜਗਤ ਚੋਂ ਬੀਜ ਧਰਮ ਦਾ ਬੀਜ।
ਉਹ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ ਐ।
ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ ਐ।
ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਮੁਖ ਤੋਂ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜਨ ਪੰਜਾਬੀ ਨੂੰ।
ਇੱਕ ਹਫ਼ਤੇ ਵਿੱਚ ਆਜੇ ਸਾਰੀ ਸਮਝ ਹਿਸਾਬੀ ਨੂੰ।
ਹੋ ਪੈ ਗਿਆ ਕਾਲ ਖੁਸ਼ਕ ਪਈ ਧਰਨੀ, ਲੋਕੀ ਆਕਰ ਲੱਗ ਗਏ ਚਰਨੀ। ਵਰਖਾ ਤੁਰੰਤ ਸਮਾਨੋ ਵਰਨੀ, ਲੱਗ ਗਈ ਮੌਜ ਫਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਤੀਜੇ ਅਮਰਦਾਸ ਦੇ ਚਿਹਰੇ ਕਰਤੇ ਚਾਨਣ ਚੱਕਤੇ ਨੇਰੇ, ਪਿਛਲੀ ਰੀਤ ਹਟਾਤੇ ਫੇਰੇ, ਲੱਗ ਪਏ ਪੜਨ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ ਢਾਹ ਕੇ ਜ਼ੁਲਮੀ ਕੰਧਾਂ ਨੂੰ।
ਹੋ ਜਿਹੜੀ ਗੋਇੰਦਵਾਲ ਵਿੱਚ ਬੌਲੀ, ਹੱਥੀ ਤੀਜੇ ਗੁਰ ਨੇ ਡੋਲੀ। ਬੈਠ ਬਣਾਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਚੌਥੇ ਰਾਮਦਾਸ ਗੁਰ ਜਿਹੜੇ ਉਤਰੇ ਛੱਪੜ ਸੁਧਾਸਰ ਨੇੜੇ, ਤੇ ਕਮਤਾਲ ਪਟਣ ਦੇ ਛੇੜੇ, ਤੀਰਥ ਅਮਰਤ ਸਰਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ।
ਉਹ ਜਿਹੜੇ ਨਹਾਉਣ ਤਾਲ ਵਿੱਚ ਵੜਦੇ, ਸਾਰੇ ਪਾਪ ਸਰੀਰੋਂ ਝੜਦੇ। ਸਤਿਗੁਰ ਕੱਢ ਲਏ ਨਰਕੋਂ ਸੜਦੇ, ਬੀਣੀ ਪਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ ਟੁਕਣਾ ਚੰਦੂ ਦੇ ਘਰ ਜੰਜਮੇ, ਪੁੱਤ ਦੀ ਵੰਨੀ ਛੱਡਤੀ ਰੰਜਮੇ, ਤੇ ਦਿਨ ਆ ਗਏ ਭੀੜ ਕੇ। ਉੱਪਰ ਬਿਠਾ ਲਏ ਸਤਿਗੁਰ ਤਤੀਆਂ ਤਵੀਆਂ ਬੀੜ ਕੇ।
ਹੋ ਅਗ ਦੇ ਭਾਂਬੜ ਮਚਨ ਉਦਾਲੇ, ਰੇਤੇ ਗਰਮ ਸੀਸ ਵਿੱਚ ਡਾਲੇ। ਪੈ ਗਏ ਸ਼ੋਲ ਬਦਨ ਤੇ ਛਾਲੇ, ਰੋਵੇ ਖਲਕ ਬਾਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਛੇਵੇਂ ਨਾ ਹਰ ਗੋਬਿੰਦ ਉਹਦਾ, ਭਾਰੀ ਸ਼ਸਤਰ ਧਾਰੀ ਉਹਦਾ। ਖੰਡਾ ਪੈਂਦੇ ਖਾਂਦੇ ਰੋਦਾ, ਵੱਜਿਆ ਬਦਲੇ ਨਕਸ਼ੇ ਸੀ। ਮਾਤ ਸੁਲਖਣੀ ਨੂੰ ਵੀ ਜਿੰਨਾ ਸਤਪੁੱਤ ਬਖਸ਼ੇ ਸੀ।
ਹੋ ਝੰਡੇ ਆਣ ਧਰਮ ਦੇ ਗੱਡ ਤੇ, ਫੜ ਕੇ ਜੂੜ ਜ਼ੁਲਮ ਦੇ ਵੱਢ ਤੇ। ਕੈਦੀ ਗਵਾਲੀਆਰ ਚੋਂ ਕੱਢ ਤੇ, ਆ ਗਈ ਡੇਟ ਕਰਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਸਤਵੇਂ ਹਰ ਰਾਏ ਜੀ ਭੋਲੇ ਧਰਮੀ ਮੂਰਤ ਭਗਵੇਂ ਚੋਲੇ, ਉਤਰੇ ਫੂਲ ਮਹਾਰਾਜਾ ਕੋਲੇ, ਕਿਧਰੋਂ ਆਗੇ ਚੜਕੇ ਐ। ਢਾਂਡੇ ਚਾਰਨ ਭੁੱਖੇ ਢਿੱਡ ਵਜਾਉਂਦੇ ਲੜਕੇ ਐ।
ਉਹ ਮਿਹਰਬਾਨੀ ਕਰੀ ਹਜੂਰ, ਬਖਸ਼ੇ ਰਾਜ ਕਰੇ ਭਰਪੂਰ।
ਨਾਭਾ ਪਟਿਆਲਾ ਸੰਗਰੂਰ ਰਿਆਸਤ ਸਿੰਘ ਸਰਦਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਅੱਠਵੇਂ ਸਤਿਗੁਰ ਹਰੀ ਕ੍ਰਿਸ਼ਨ ਸੋਲਾਂ ਕਲਾ ਸੰਪੂਰਨ ਦਿਸਣ, ਬੱਗੇ ਛਾਲੇ ਪਰ ਪਰ ਫਿਸਣ, ਮਾਤਾ ਨਿਕਲੀ ਮੋਟੀ ਸੀ। ਜਲਦੀ ਸੁਰਗ ਸਧਾਰੇ ਉਮਰ ਲਖਾ ਲਈ ਛੋਟੀ ਸੀ।
ਹੋ ਗੂੰਗੇ ਮਹਿਰੇ ਦਾ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ, ਕਰਕੇ ਅਰਥ ਸੁਨਾਤੀ ਗੀਤਾ, ਖਿਲ ਗਈ ਅਕਲ ਗਵਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਪਰਦੇ ਨੌਵੇਂ ਗੁਰ ਨੇ ਫੋਲੇ, ਸਿੱਖ ਨੂੰ ਪੁੱਛਣਾ ਚਾਹੁੰਦੇ ਗੋਲੇ। ਮੁਖ ਚੋਂ ਤੇਗ ਬਹਾਦਰ ਬੋਲੇ, ਇਧਰੋਂ ਆਉਂਦੇ ਗੋਰੇ ਐ। ਦਿੱਲੀ ਤੱਕ ਨਾ ਅਪੜੇ, ਇੰਗਲਿਸ਼ ਤਾਨੋ ਤੋਰੇ ਐ।
ਉਹ ਮਾਲਾ ਨੌਵੇਂ ਗੁਰ ਜੀ ਜਪਦੇ, ਪਾਪੀ ਲੀਕ ਜ਼ੁਲਮ ਦੀ ਟੱਪਦੇ। ਖੰਡਾ ਮਾਰ ਸੀਸ ਨੂੰ ਕੱਟਦੇ, ਤਿੱਖੀ ਧਾਰ ਕਟਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਓ ਬਾਬੂ ਦਸਵੇਂ ਗੁਰ ਜੀ ਮੌਜੀ, ਜਾਂਦੇ ਸ਼ਹਿਨਸ਼ਾਹਾਂ ਨਾਲ ਖੌਜੀ। ਸਾਰੀ ਕੌਮ ਬਣਾਤੀ ਫੌਜੀ, ਚਿੱਟਿਆਂ ਬਾਜਾਂ ਵਾਲੇ ਨੇ। ਵੱਡੇ ਸ਼ਹੀਦੀ ਪਾ ਗਏ ਕੌਰ ਬਹਾਦਰ ਨਾਲੇ ਨੇ।
ਉਹ ਜਗ ਤੇ ਸਹੀ ਮੁਸੀਬਤ ਕੇਹੀ, ਛਾਤੀ ਨਾਲ ਸ਼ਸਤਰਾਂ ਫੇਹੀ। ਕੰਧਾਂ ਵਿੱਚ ਚਨਾਤੀ ਦੇਹੀ, ਛੋਟੇ ਰਾਜਕੁਮਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।